Brahm Kavach ਦੀ ਬਾਣੀ ਕਿਸ ਗੁਰੂ ਸਾਹਿਬ ਦੀ ਬਾਣੀ ਆ ਤੇ ਗੁਰੂ ਸਾਹਿਬ ਨੇ ਇਸ ਬਾਣੀ ਨੂੰ ਕਿਉਂ ਪ੍ਰਗਟ ਕੀਤਾ ਸੀ? ਬ੍ਰਹਮ ਕਵਚ ਦੀ ਬਾਣੀ ਦਾ ਇਤਿਹਾਸ, ਇਸ ਬਾਣੀ ਨੂੰ ਪੜ੍ਹੇ ਜਾਣ ਦੀ ਵਿਧੀ, ਇਸ ਬਾਣੀ ਦੀ ਮਰਿਆਦਾ ਕੀ ਹੈ? ਬ੍ਰਹਮ ਕਵਚ ਦੀ ਬਾਣੀ ਦਾ ਪਾਠ ਕਰਨ ਦੇ ਕੀ ਲਾਭ ਨੇ? ਬ੍ਰਹਮ ਕਵਚ ਦੀ ਬਾਣੀ ਦੀ ਖੋਜ ਕਿਸ ਨੇ ਕੀਤੀ ਸੀ ਤੇ ਇਹ ਬਾਣੀ ਸਾਨੂੰ ਕਿੱਥੇ ਲਿਖੀ ਮਿਲਦੀ ਆ? ਇਸ ਬਾਣੀ ਨੂੰ 32 ਵਾਰ ਜਾਂ 40 ਵਾਰ ਪੜ੍ਹਨ ਲਈ ਕਿਉਂ ਕਿਹਾ ਜਾਂਦਾ ਆ? ਚਲੀਆ ਕਰਨ ਦੀ ਸਹੀ ਵਿਧੀ ਕੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੇ ਸਮੇਂ ਤੋਂ ਸੰਗਤ ਦੇ ਕਮੈਂਟਸ ਆ ਰਹੇ ਸੀ, ਮੇਰੇ ਇੰਸਟਾਗ੍ਰਾਮ ਪੇਜ ਦੇ ਉੱਪਰ ਡੀਐਮ ਆ ਰਹੇ ਸੀ, ਪੇਜ ਦੇ ਉੱਪਰ ਡੀਐਮ ਆ ਰਹੇ ਸੀ ਕਿ ਸ਼੍ਰੀ ਬ੍ਰਹਮ ਕਵਚ ਦੇ ਪਾਠ ਦੇ ਉੱਪਰ ਇੱਕ ਪੂਰੀ ਡਿਟੇਲਡ ਵੀਡੀਓ ਬਣਾਈ ਜਾਵੇ ਕਿ ਇਸ ਬਾਣੀ ਦਾ ਇਤਿਹਾਸ ਕੀ ਆ, ਇਸ ਬਾਣੀ ਨੂੰ ਪੜ੍ਹੇ ਜਾਣ ਦੀ ਵਿਧੀ ਕੀ ਆ, ਮਰਿਆਦਾ ਕੀ ਆ, ਇਸ ਬਾਣੀ ਦੇ ਪੜ੍ਹੇ ਜਾਣ ਦਾ ਲਾਭ ਕੀ ਆ। ਸੋ ਸੰਗਤ ਦੇ ਹੁਕਮ ਨੂੰ ਮੁੱਖ ਰੱਖਦਿਆਂ ਹਾਜ਼ਰ ਹਾਂ ਜੀ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਲੈ ਕੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੰਗਤ ਦਾ ਤਹਿ ਦਿਲੋਂ ਧੰਨਵਾਦ ਆ ਕਿ ਸੰਗਤ ਨੇ ਸਾਡੇ ਚੈਨਲ ਦੇ ਉੱਪਰ 5 ਲੱਖ ਸਬਸਕ੍ਰਾਈਬਰ ਜਿਹੜੇ ਆ ਉਹ ਪੂਰੇ ਕਰ ਦਿੱਤੇ ਆ, ਤੇ ਇਸ ਦੇ ਨਾਲ ਹੀ ਮੈਂ ਸਾਰੀ ਸੰਗਤ ਨੂੰ ਵਧਾਈ ਵੀ ਦਿੰਦਾ ਆ। ਇਸ ਪਿਆਰ ਲਈ, ਸਤਿਕਾਰ ਲਈ, ਭਰੋਸੇ ਲਈ ਮੈਂ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਪੂਰੇ ਚੈਨਲ ਵੱਲੋਂ, ਆਪਣੀ ਪੂਰੀ ਟੀਮ ਵੱਲੋਂ। ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਆਪਣਾ ਇਹ ਪਿਆਰ, ਆਪਣਾ ਇਹ ਭਰੋਸਾ ਸਾਡੇ ਤੇ ਬਣਾਈ ਰੱਖੋਗੇ ਤੇ ਆਪਣੇ ਇਸ ਪਰਿਵਾਰ ਨੂੰ ਆਪਾਂ ਹੋਰ ਵੱਡਾ ਕਰਾਂਗੇ, ਹੋਰ ਜ਼ਿਆਦਾ ਸਬਸਕ੍ਰਾਈਬਰ ਜਿਹੜੇ ਆਪਣੇ ਚੈਨਲ ਤੇ ਆਉਣਗੇ, ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓਜ਼ ਨੂੰ ਪਿਆਰ ਦਿਓਗੇ, ਸ਼ੇਅਰ ਕਰੋਗੇ, ਤਾਂ ਜੋ ਆਪਣਾ ਇਹ ਮਾਣ ਮੱਤਾ ਇਤਿਹਾਸ ਜਿਹੜਾ ਆ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਸਾਨੂੰ ਵੀ ਇੱਕ ਮੋਟੀਵੇਸ਼ਨ ਮਿਲਦਾ ਰਹੇ, ਤਾਂ ਜੋ ਅਸੀਂ ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹੀਏ ਤੁਹਾਡੇ ਸਾਹਮਣੇ। ਸੋ ਇੱਕ ਵਾਰ ਫਿਰ ਤੋਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਆਪ ਸਭ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹਾਂ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ। ਤੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਇਸ ਬਾਣੀ ਦੇ ਪਿੱਛੇ ਦੇ ਇਤਿਹਾਸ ਦੀ ਕਿ ਇਹ ਬਾਣੀ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ ਤੇ ਕਿਉਂ ਗੁਰੂ ਸਾਹਿਬ ਨੇ ਇਹ ਬਾਣੀ ਨੂੰ ਪ੍ਰਗਟ ਕੀਤਾ ਸੀ। ਇਸ ਬਾਣੀ ਦੀ ਰਚਨਾ ਨੂੰ ਲੈ ਕੇ ਵਿਦਵਾਨਾਂ ਦੇ ਵਿੱਚ ਵੱਖਰੇ ਵੱਖਰੇ ਮਤ ਨੇ। ਕਿਸੇ ਵਿਦਵਾਨ ਦਾ ਕਹਿਣਾ ਆ ਕਿ ਇਹ ਬਾਣੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਣੀ ਆ, ਤੇ ਕਿਸੇ ਵਿਦਵਾਨ ਦਾ ਕਹਿਣਾ ਆ ਕਿ ਇਹ ਬਾਣੀ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਆ। ਜਿਹੜੇ ਵਿਦਵਾਨਾਂ ਦਾ ਇਹ ਮੰਨਣਾ ਆ ਕਿ ਇਹ ਬਾਣੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਣੀ ਆ, ਉਹ ਇਹ ਤਰਕ ਦਿੰਦੇ ਨੇ ਕਿ ਇਸ ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਆ, ਇਹ ਬੋਲਾ ਹਰਗੋਬਿੰਦ ਕਾ, ਜਿੱਥੋਂ ਇਹ ਸਪਸ਼ਟ ਹੁੰਦਾ ਆ ਕਿ ਇਹ ਜਿਹੜੇ ਬੋਲ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆ, ਇਸ ਕਰਕੇ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਚਨਾ ਆ। ਪਰ ਬਹੁਤਾਂਤ ਦੇ ਵਿੱਚ ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਇਹ ਬਾਣੀ ਜਿਹੜੀ ਆ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਆ, ਤੇ ਵਿਦਵਾਨ ਦੱਸਦੇ ਨੇ ਕਿ ਗੁਰੂ ਸਾਹਿਬ ਨੇ ਬ੍ਰਹਮ ਕਵਚ ਤੇ ਭਗਵਤੀ ਸਤੋਤਰ ਦੀ ਰਚਨਾ ਗੁਰੂ ਸਾਹਿਬ ਨੇ ਫੱਗਣ ਮਹੀਨੇ ਦੀ ਸੰਮਤ 1752 ਈਸਵੀ ਨੂੰ ਕੀਤੀ ਸੀ। ਹੁਣ ਜਿਵੇਂ ਵਿਦਵਾਨਾਂ ਦੇ ਵਿੱਚ ਇਸ ਬਾਣੀ ਦੀ ਰਚਨਾ ਨੂੰ ਲੈ ਕੇ ਵੱਖਰੇ ਵੱਖਰੇ ਮਤਭੇਦ ਪਾਏ ਜਾਂਦੇ ਆ, ਉਸੇ ਤਰ੍ਹਾਂ ਇਸ ਬਾਣੀ ਦੀ ਰਚਨਾ ਨੂੰ ਲੈ ਕੇ ਵੱਖਰੀਆਂ ਵੱਖਰੀਆਂ ਕਥਾਵਾਂ ਵੀ ਪ੍ਰਚਲਿਤ ਨੇ, ਜਿਨ੍ਹਾਂ ਵਿੱਚ ਇੱਕ ਇਹ ਆ ਕਿ ਜਦੋਂ ਕੇਸ਼ਵ ਦਾਸ ਬ੍ਰਾਹਮਣ ਨੇ ਗੁਰੂ ਸਾਹਿਬ ਨੂੰ ਚੰਡੀ ਪ੍ਰਗਟ ਕਰਨ ਲਈ ਕਿਹਾ ਸੀ ਤਾਂ ਗੁਰੂ ਸਾਹਿਬ ਨੇ ਉਸ ਨੂੰ ਸਾਰੀ ਸਮੱਗਰੀ ਲਿਆ ਕੇ ਦੇ ਦਿੱਤੀ ਸੀ। ਤਾਂ ਫਿਰ ਕੇਸ਼ਵ ਦਾਸ ਬ੍ਰਾਹਮਣ ਜਿਹੜਾ ਆ ਉਹ ਕਾਫੀ ਦਿਨਾਂ ਤੱਕ ਯੱਗ ਕਰਦਾ ਰਿਹਾ, ਹਵਨ ਕਰਦਾ ਰਿਹਾ, ਜ਼ੋਰ ਮਾਰਦਾ ਰਿਹਾ, ਪਰ ਉਹਦੇ ਕੋਲੋਂ ਚੰਡੀ ਪ੍ਰਗਟ ਨਹੀਂ ਸੀ ਹੋਈ। ਫਿਰ ਗੁਰੂ ਸਾਹਿਬ ਨੇ ਆ ਕੇ ਹਵਨ ਦੀ ਜਿੰਨੀ ਵੀ ਸਮੱਗਰੀ ਸੀ ਸਾਰੀ ਇੱਕੋ ਵਾਰ ਹਵਨ ਦੇ ਵਿੱਚ ਸੁੱਟ ਦਿੱਤੀ ਸੀ, ਜਿਹਦੇ ਕਰਕੇ ਬਹੁਤ ਉੱਚਾ ਅੱਗ ਦਾ ਭਾਂਬੜ ਮੱਚ ਗਿਆ ਸੀ।
ਲੰਮੀਆਂ ਲੰਮੀਆਂ ਅੱਗ ਦੀਆਂ ਲਪਟਾਂ ਨਿਕਲਣ ਲੱਗ ਗਈਆਂ ਸੀ ਤੇ ਉਸ ਅੱਗ ਦੀਆਂ ਲਪਟਾਂ ਦੇ ਵਿੱਚੋਂ ਹੀ ਗੁਰੂ ਸਾਹਿਬ ਨੇ ਇੱਕ ਖੜਗ ਪ੍ਰਗਟ ਕੀਤੀ ਸੀ, ਜਿਸ ਨੂੰ ਆਪਣੇ ਹੱਥ ਵਿੱਚ ਫੜ ਕੇ ਹੀ ਗੁਰੂ ਸਾਹਿਬ ਨੇ ਬ੍ਰਹਮ ਕਵਚ ਦੀ ਬਾਣੀ ਦੀ ਰਚਨਾ ਕੀਤੀ ਸੀ। ਤੇ ਨਾਲ ਹੀ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਕਿ ਇਹ ਖੜਗ ਹੀ ਅਸਲੀ ਚੰਡੀ ਹੈ, ਅਕਾਲ ਪੁਰਖ ਦੀ ਸ਼ਕਤੀ ਹੈ ਤੇ ਇਹਦੇ ਅੱਗੇ ਕੋਈ ਵੀ ਲੜ ਨਹੀਂ ਸਕਦਾ। ਇਸੇ ਤਰ੍ਹਾਂ ਸਾਨੂੰ ਦੂਸਰੀ ਕਥਾ ਸੁਣਨ ਨੂੰ ਮਿਲਦੀ ਹੈ ਕਿ ਇੱਕ ਵਾਰ ਗੁਰੂ ਸਾਹਿਬ ਨੇ ਆਪਣੇ ਗਾਤਰੇ ਪਾਈ ਕਿਰਪਾਨ ਨੂੰ ਕੱਢਿਆ ਤੇ ਉਸ ਕਿਰਪਾਨ ਨੂੰ ਹੱਥ ਵਿੱਚ ਫੜ ਕੇ ਬ੍ਰਹਮ ਕਵਚ ਦੀ ਬਾਣੀ ਦੀ ਰਚਨਾ ਕੀਤੀ। ਤੇ ਕੁਝ ਸੰਪਰਦਾਵਾਂ ਦੇ ਗਿਆਨੀ ਇਹ ਵੀ ਮੰਨਦੇ ਆ ਕਿ ਇਹ ਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਣੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਦੇ ਬੇਨਤੀ ਕਰਨ ਤੇ ਪ੍ਰਗਟ ਕੀਤੀ ਸੀ। ਹੁੰਦਾ ਕੀ ਆ ਕਿ ਭਾਈ ਮਣੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਆ ਕੇ ਕਹਿੰਦੇ ਆ ਕਿ ਮਹਾਰਾਜ, ਅਸੀਂ ਜੰਗ ਵਿੱਚ ਜਦੋਂ ਜਾਂਦੇ ਆ ਨਾ, ਤਾਂ ਸਾਹਮਣੇ ਤੋਂ ਜਿਹੜੇ ਮੁਗਲ ਆ, ਤੁਰਕ ਆ, ਉਹ ਕਲਮਾ ਪੜ੍ਹ ਕੇ ਆਉਂਦੇ ਆ, ਜਿਹਦੇ ਕਰਕੇ ਸਾਡੇ ਹਥਿਆਰਾਂ ਦੇ ਮੂੰਹ ਮੁੜ ਜਾਂਦੇ ਆ ਤੇ ਸਾਨੂੰ ਉਹਨਾਂ ਨਾਲ ਜੰਗ ਲੜਨ ਦੇ ਵਿੱਚ ਬਹੁਤ ਮੁਸ਼ਕਲ ਆਉਂਦੀ ਆ। ਆਪ ਜੀ ਕਿਰਪਾ ਕਰੋ, ਸਾਨੂੰ ਕੋਈ ਅਜਿਹੀ ਬਾਣੀ ਦਿਓ ਜਿਹਦੇ ਕਰਕੇ ਜਿਹੜੀਆਂ ਕਲਮਾਂ ਸਾਡੇ ਤੇ ਅਸਰ ਨਾ ਕਰਨ। ਤੇ ਫਿਰ ਗੁਰੂ ਸਾਹਿਬ ਨੇ ਇਹ ਬ੍ਰਹਮ ਕਵਚ ਦੀ ਬਾਣੀ ਦੀ ਰਚਨਾ ਕੀਤੀ ਸੀ ਤੇ ਨਾਲ ਹੀ ਗੁਰੂ ਸਾਹਿਬ ਨੇ ਬਚਨ ਕੀਤੇ ਸੀ ਕਿ ਜੋ ਵੀ ਇਸ ਬਾਣੀ ਦਾ ਪਾਠ ਕਰੂਗਾ, ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦੀਆਂ ਕਲਮਾਂ ਦਾ, ਕਿਸੇ ਵੀ ਤਰ੍ਹਾਂ ਦੇ ਤੰਤਰ ਮੰਤਰ ਦਾ, ਜਾਦੂ ਟੂਣੇ ਦਾ, ਭੂਤ ਪ੍ਰੇਤ ਦਾ ਕੋਈ ਵੀ ਅਸਰ ਨਹੀਂ ਹੋਊਗਾ। ਤੇ ਜੇਕਰ ਹੁਣ ਗੱਲ ਕਰ ਲਈ ਜਾਵੇ ਕਿ ਇਸ ਬ੍ਰਹਮ ਕਵਚ ਦੀ ਬਾਣੀ ਦੀ ਖੋਜ ਜਿਹੜੀ ਆ ਸਭ ਤੋਂ ਪਹਿਲਾਂ ਕਿਹਨੇ ਕੀਤੀ ਸੀ ਤੇ ਇਹ ਬਾਣੀ ਸਾਨੂੰ ਸਭ ਤੋਂ ਪਹਿਲਾਂ ਕਿੱਥੇ ਲਿਖੀ ਮਿਲੀ ਸੀ। ਵੈਸੇ ਤਾਂ ਇਹ ਬਾਣੀ ਸਾਨੂੰ ਪੰਥ ਪ੍ਰਕਾਸ਼ ਗ੍ਰੰਥ ਦੇ ਅੰਦਰ ਤੇ ਕੁਝ ਗੁਟਕਾ ਸਾਹਿਬ ਦੇ ਅੰਦਰ ਪੜ੍ਹਨ ਨੂੰ ਮਿਲ ਜਾਂਦੀ ਆ, ਪਰ ਸਭ ਤੋਂ ਪਹਿਲਾਂ ਇਸ ਬਾਣੀ ਦੇ ਦਰਸ਼ਨ ਉਦਾਸੀਨ ਮਹਾਤਮਾ ਸ਼੍ਰੀ ਬ੍ਰਹਮਦੇਵ ਜੀ ਨੇ ਕੀਤੇ ਸੀ ਤੇ ਉਹਨਾਂ ਨੂੰ ਇਹ ਬਾਣੀ ਸ਼੍ਰੀ ਸਰਬਲੋਕ ਗ੍ਰੰਥ ਦੇ ਇੱਕ ਪੁਰਾਤਨ ਸਰੂਪ ਦੇ ਅੰਦਰ ਅਖੀਰ ਤੇ ਜਿਲਦ ਵਾਲੇ ਭਾਗ ਤੇ ਲਿਖੀ ਮਿਲੀ ਸੀ। ਉਦਾਸੀਨ ਮਹਾਤਮਾ ਸ਼੍ਰੀ ਬ੍ਰਹਮਦੇਵ ਜੀ ਨੇ ਇਸ ਬਾਣੀ ਦਾ ਉਤਾਰਾ ਕਰਕੇ ਇਸ ਨੂੰ ਆਪਣੇ ਕੋਲ ਰੱਖ ਲਿਆ ਤੇ ਅੱਗੇ ਚੱਲ ਕੇ ਇਹ ਉਤਾਰਾ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਸਾਬਕਾ ਹੈੱਡ ਗ੍ਰੰਥੀ ਗਿਆਨੀ ਹਰਦੀਪ ਸਿੰਘ ਜੀ ਨੂੰ ਮਿਲਦਾ ਆ। ਅੱਗੇ ਚੱਲ ਕੇ ਗਿਆਨੀ ਹਰਦੀਪ ਸਿੰਘ ਜੀ ਸੰਗਤ ਨੂੰ ਇਸ ਬਾਣੀ ਦੇ ਦਰਸ਼ਨ ਕਰਾਉਂਦੇ ਨੇ ਤੇ ਇਸ ਤੋਂ ਇਲਾਵਾ ਕੁਝ ਪੁਰਾਤਨ ਹਸਤਲਿਖਤ ਪੋਥੀਆਂ ਵਿੱਚ ਵੀ ਸਾਨੂੰ ਇਹ ਬਾਣੀ ਜਿਹੜੀ ਆ ਲਿਖੀ ਹੋਈ ਮਿਲ ਜਾਂਦੀ ਆ। ਹੁਣ ਜੇਕਰ ਗੱਲ ਕਰ ਲਈ ਜਾਵੇ ਇਸ ਬਾਣੀ ਦੇ ਮਹਾਤਮ ਦੀ, ਤਾਂ ਭਾਈ ਕਾਹਨ ਸਿੰਘ ਨਾਭਾ ਜੀ ਆਪਣੇ ਮਹਾਨ ਕੋਸ਼ ਵਿੱਚ ਲਿਖਦੇ ਨੇ ਕਿ ਜਦੋਂ ਕਿਸੇ ਖਾਸ ਧਰਮ ਵੱਲੋਂ ਕਿਸੇ ਖਾਸ ਦੇਵਤੇ ਦੀ ਪੂਜਾ ਕੀਤੀ ਜਾਂਦੀ ਹੈ, ਆਰਾਧਨਾ ਕੀਤੀ ਜਾਂਦੀ ਆ, ਤਾਂ ਉਹ ਦੇਵਤਾ ਉਹਨਾਂ ਦਾ ਇਸ਼ਟ ਦੇਵਤਾ ਬਣ ਜਾਂਦਾ ਆ। ਉਦਾਹਰਨ ਦੇ ਤੌਰ ਤੇ ਜਿਹੜੇ ਸੂਰਜਵੰਸ਼ੀ ਆ, ਉਹ ਸੂਰਜ ਨੂੰ ਆਪਣਾ ਦੇਵਤਾ ਮੰਨਦੇ ਨੇ, ਜਿਹੜੇ ਚੰਦਰਵੰਸ਼ੀ ਆ, ਉਹ ਚੰਦਰਮਾ ਨੂੰ ਆਪਣਾ ਦੇਵਤਾ ਮੰਨਦੇ ਨੇ। ਇਸੇ ਤਰ੍ਹਾਂ ਜਿਹੜੇ ਸਿੱਖ ਆ, ਉਹ ਉਸ ਅਕਾਲ ਪੁਰਖ ਨੂੰ, ਉਸ ਪਰਮਾਤਮਾ ਨੂੰ ਆਪਣਾ ਇਸ਼ਟ ਮੰਨਦੇ ਨੇ ਤੇ ਅਕਾਲ ਪੁਰਖ ਦੀ ਪੂਜਾ ਆਰਾਧਨਾ ਕਰਦੇ ਨੇ। ਜਾਂ ਫਿਰ ਇਸ ਤੋਂ ਇਲਾਵਾ ਸਿੱਖ ਜਿਹੜੇ ਆ ਸ਼ਸਤਰਾਂ ਨੂੰ ਆਪਣਾ ਪੀਰ ਮੰਨਦੇ ਆ ਤੇ ਇਸੇ ਕਰਕੇ ਗੁਰੂ ਸਾਹਿਬ ਨੇ ਸ਼ਸਤਰਾਂ ਦੇ 32 ਨਾਮਾਂ ਦਾ ਇੱਕ ਕਵਚ ਜਿਹੜਾ ਆ ਉਹ ਪ੍ਰਗਟ ਕੀਤਾ ਸੀ, ਜਿਹਨੂੰ ਅੱਜ ਆਪਾਂ ਬ੍ਰਹਮ ਕਵਚ ਦੇ ਨਾਮ ਤੋਂ ਜਾਣਦੇ ਆ। ਹੁਣ ਇੱਥੇ ਬਹੁਤਿਆਂ ਦੇ ਮਨ 'ਚ ਇਹ ਵੀ ਸਵਾਲ ਆ ਸਕਦਾ ਆ ਕਿ 32 ਨਾਮ ਹੀ ਕਿਉਂ, ਇਸ ਤੋਂ ਵੱਧ ਜਾਂ ਘੱਟ ਕਿਉਂ ਨਹੀਂ? ਤਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਕਵਚ ਦੀ ਇੱਕ ਮਰਿਆਦਾ ਵਾ ਕਿ ਕਵਚ ਦੇ ਅੰਦਰ ਘੱਟ ਤੋਂ ਘੱਟ 32 ਜਾਂ ਫਿਰ ਵੱਧ ਤੋਂ ਵੱਧ 108 ਨਾਮ ਹੋਣਗੇ, ਤਾਂ ਹੀ ਕਵਚ ਤਿਆਰ ਕੀਤਾ ਜਾ ਸਕਦਾ ਆ। ਤੇ ਹੁਣ ਗੁਰੂ ਸਾਹਿਬ ਇੱਥੇ ਗੱਲ ਕਰ ਰਹੇ ਆ ਸ਼ਸਤਰਾਂ ਦੀ, ਕਿਰਪਾਨ ਦੀ, ਖੜਗ ਦੀ, ਤੇਗ ਦੀ, ਹਥਿਆਰ ਦੀ। ਤੇ ਜਿਹੜੇ ਗੱਤਕੇ ਵਾਲੇ ਵੀਰ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿਰਪਾਨ ਦੇ 32 ਵਾਰ ਹੁੰਦੇ ਨੇ। ਇਸ ਕਰਕੇ ਗੁਰੂ ਸਾਹਿਬ ਨੇ 32 ਨਾਵਾਂ ਦਾ ਇੱਕ ਕਵਚ ਤਿਆਰ ਕੀਤਾ ਸੀ। ਵੈਸੇ ਜੇਕਰ ਕੋਈ ਗੱਤਕੇ ਵਾਲਾ ਵੀਰ ਸਾਡੀ ਇਹ ਵੀਡੀਓ ਦੇਖ ਰਿਹਾ ਵਾ ਤਾਂ ਉਹ ਸੰਗਤ ਦੀ ਜਾਣਕਾਰੀ ਵਾਸਤੇ ਕਮੈਂਟ ਵਿੱਚ ਦੱਸ ਸਕਦਾ ਵਾ ਕਿ 32 ਵਾਰ ਕਿਹੜੇ ਹੁੰਦੇ ਨੇ। ਤੇ ਜੇਕਰ ਹੁਣ ਗੱਲ ਕਰੀਏ ਕਿ ਇਸ ਬਾਣੀ ਨੂੰ ਪੜ੍ਹੇ ਜਾਣ ਦਾ ਲਾਭ ਕੀ ਆ, ਤਾਂ ਪਿੱਛੇ ਆਪਾਂ ਵੀਡੀਓ 'ਚ ਗੱਲ ਕਰਕੇ ਹਟੇ ਹਾਂ ਕਿ ਗੁਰੂ ਸਾਹਿਬ ਨੇ ਜਦੋਂ ਇਹ ਬਾਣੀ ਪ੍ਰਗਟ ਕੀਤੀ ਸੀ ਤਾਂ ਨਾਲ ਹੀ ਬਚਨ ਕੀਤੇ ਸੀ ਕਿ ਜਦੋਂ ਵੀ ਤੁਸੀਂ ਇਸ ਬਾਣੀ ਨੂੰ ਪੜ੍ਹ ਕੇ ਜੰਗ ਦੇ ਮੈਦਾਨ 'ਚ ਜਾਓਗੇ ਤਾਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਕਲਮਾਂ ਤੁਹਾਡੇ ਉੱਪਰ ਅਸਰ ਨਹੀਂ ਕਰੂਗੀਆਂ। ਪਰ ਚਲੋ ਇਹ ਤਾਂ ਸੀ ਉਹਨਾਂ ਦੇ ਲਈ ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਜਾਣਾ ਵਾ, ਪਰ ਉਸ ਤੋਂ ਇਲਾਵਾ ਜੇਕਰ ਕੋਈ ਗ੍ਰਹਿਸਤੀ ਵਿਅਕਤੀ, ਕੋਈ ਵੀ ਮਾਈ ਭਾਈ ਇਸ ਬਾਣੀ ਦਾ ਨਿੱਤ ਅਭਿਆਸ ਕਰਦਾ, ਇਸ ਬਾਣੀ ਨੂੰ ਪੜ੍ਹਦਾ ਵਾ, ਤਾਂ ਉਹਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਦੂ ਟੂਣਾ, ਟੋਟਕਾ, ਮੰਤਰ ਤੰਤਰ ਕੋਈ ਵੀ ਅਸਰ ਨਹੀਂ ਕਰੂਗਾ। ਜੇਕਰ ਕਿਸੇ ਘਰ ਦੇ ਵਿੱਚ ਗ੍ਰਹਿ ਕਲੇਸ਼ ਆ, ਕੋਈ ਕਾਲਾ ਜਾਦੂ ਕੀਤਾ ਵਾ, ਕੋਈ ਭੂਤ ਪ੍ਰੇਤ ਆਦਿਕ ਤੁਹਾਨੂੰ ਸਾਇਆ ਲੱਗਦਾ ਵਾ, ਤਾਂ ਉੱਥੇ ਵੀ ਇਹ ਬਾਣੀ ਜਿਹੜੀ ਆ ਬਹੁਤ ਅਸਰ ਕਰਦੀ ਆ, ਬਹੁਤ ਕਾਟ ਕਰਦੀ ਆ। ਇਸ ਬਾਣੀ ਨੂੰ ਪੜ੍ਹਨ ਦੇ ਨਾਲ ਤੁਹਾਡੇ ਰੁਕੇ ਜਿਹੜੇ ਕੰਮ ਆ ਉਹ ਦਿਨਾਂ 'ਚ ਹੀ ਬਣਨੇ ਸ਼ੁਰੂ ਹੋ ਜਾਣਗੇ। ਤੇ ਇਸ ਤੋਂ ਇਲਾਵਾ ਜੇਕਰ ਕੋਈ ਕੀਤਾ ਕਰਾਇਆ ਵਾ, ਕੋਈ ਬੁਰਾ ਸਾਇਆ ਵਾ ਤੁਹਾਡੇ ਉੱਪਰ, ਤਾਂ ਉਹਦੀ ਕਾਟ ਵੀ ਇਹ ਬਾਣੀ ਕਰਦੀ ਆ। ਇਸ ਬਾਣੀ ਨੂੰ ਪੜ੍ਹਨ ਦੇ ਨਾਲ ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਬਣੀ ਰਹੂਗੀ, ਕਿਉਂਕਿ ਇਹ ਬਾਣੀ ਸਿਰਫ ਬਾਣੀ ਹੀ ਨਹੀਂ ਆ, ਸਗੋਂ ਗੁਰੂ ਸਾਹਿਬ ਨੇ ਸਾਨੂੰ ਇੱਕ ਕਵਚ ਬਖਸ਼ਿਆ ਆ। ਤੇ ਮੇਰਾ ਨਿੱਜੀ ਤੌਰ ਤੇ ਇੱਦਾਂ ਮੰਨਣਾ ਆ ਕਿ ਆਪਾਂ ਜਦੋਂ ਵੀ ਇਤਿਹਾਸ ਦੇ ਵਿੱਚ ਪੁਰਾਤਨ ਵੱਡੀਆਂ ਵੱਡੀਆਂ ਲੜਾਈਆਂ ਪੜ੍ਹਦੇ ਹਾਂ, ਜਿਵੇਂ ਮਹਾਭਾਰਤ ਵਰਗੀ ਲੜਾਈ ਹੋ ਗਈ, ਰਮਾਇਣ ਦੀ ਲੜਾਈ ਹੋ ਗਈ, ਜਦੋਂ ਇਹਨਾਂ ਲੜਾਈਆਂ ਦਾ ਜ਼ਿਕਰ ਮਿਲਦਾ ਆ ਤਾਂ ਆਪਾਂ ਦੇਖਦੇ ਸੀ ਨਾ ਕਿ ਉਦੋਂ ਸਭ ਤੋਂ ਵੱਡਾ ਇੱਕ ਮਾਰੂ ਹਥਿਆਰ ਹੁੰਦਾ ਸੀ ਜਿਹਨੂੰ ਬ੍ਰਹਮ ਅਸਤਰ ਕਿਹਾ ਜਾਂਦਾ ਸੀ। ਭਾਵ ਕਿ ਬ੍ਰਹਮ ਅਸਤਰ ਆ, ਇਸ ਤੋਂ ਵੱਡਾ ਕੋਈ ਅਸਤਰ ਹੀ ਨਹੀਂ ਆ। ਤੇ ਜੇਕਰ ਉਹ ਬ੍ਰਹਮ ਅਸਤਰ ਸੀ ਨਾ, ਤਾਂ ਗੁਰੂ ਸਾਹਿਬ ਨੇ ਸਾਨੂੰ ਬ੍ਰਹਮ ਕਵਚ ਦਿੱਤਾ ਆ। ਜੇਕਰ ਉਸ ਤੋਂ ਵੱਡਾ ਕੋਈ ਹਥਿਆਰ ਨਹੀਂ ਸੀ ਤਾਂ ਫਿਰ ਇਸ ਤੋਂ ਵੱਡਾ ਕੋਈ ਕਵਚ ਨਹੀਂ ਆ। ਇਸ ਤੋਂ ਇਲਾਵਾ ਇਸ ਬਾਣੀ ਦੇ ਲਾਭ ਬਾਰੇ ਸਾਨੂੰ ਪੰਥ ਪ੍ਰਕਾਸ਼ ਵਿੱਚ ਪੜ੍ਹਨ ਨੂੰ ਮਿਲਦਾ ਵਾ ਕਿ ਜੇਕਰ ਕੋਈ ਸੂਰਮਾ ਇਸ ਬਾਣੀ ਦਾ ਜਾਪ ਜਿਹੜਾ ਹਵਨ ਦੇ ਸਨਮੁਖ ਬਹਿ ਕੇ ਕਰੇ ਤਾਂ ਉਹ ਸੂਰਮਾ ਪੂਰੇ ਸੰਸਾਰ ਦਾ ਜੇਤੂ ਸੂਰਮਾ ਹੋਊਗਾ, ਉਹ ਕਦੇ ਵੀ ਨਹੀਂ ਹਾਰੂਗਾ। ਤੇ ਇਹੀ ਗੱਲ ਸਾਨੂੰ ਬ੍ਰਹਮ ਕਵਚ ਪਾਠ ਦੇ ਅੰਦਰ ਵੀ ਪੜ੍ਹਨ ਨੂੰ ਮਿਲਦੀ ਆ। ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ ਹੋਗ। ਭਾਵ ਕਿ ਜੇਕਰ ਕੋਈ ਸੂਰਮਾ, ਜੇਕਰ ਕੋਈ ਯੋਧਾ ਜੰਗ 'ਚ ਜਾਣ ਤੋਂ ਪਹਿਲਾਂ ਇਸ ਬਾਣੀ ਦਾ 1.25 ਲੱਖ ਵਾਰ ਜਾਪ ਜਿਹੜਾ ਹਵਨ ਦੇ ਸਨਮੁਖ ਬਹਿ ਕੇ ਕਰਦਾ ਵਾ, ਤਾਂ ਉਹ ਕਦੀ ਵੀ ਨਹੀਂ ਹਾਰੂਗਾ, ਉਹ ਹਮੇਸ਼ਾ ਜਿੱਤੂਗਾ ਹੀ ਜਿੱਤੂਗਾ। ਫਿਰ ਇਸ ਤੋਂ ਇਲਾਵਾ ਇੱਕ ਤੁਕ ਸਾਨੂੰ ਹੋਰ ਇਸ ਬਾਣੀ ਦੇ ਅੰਦਰ ਪੜ੍ਹਨ ਨੂੰ ਮਿਲਦੀ ਆ, ਲਹਿ ਬੇਦ ਭੇਦ ਜੋ ਪੜ੍ਹੈ ਵਿਪਰ ਬਹਿ ਧਨ ਸੁਖ ਸੰਪਤਾ। ਭਾਵ ਕਿ ਜੇਕਰ ਕੋਈ ਵਿਦਿਆਰਥੀ ਇਸ ਬਾਣੀ ਨੂੰ ਪੜ੍ਹਦਾ ਆ ਤਾਂ ਉਸ ਨੂੰ ਅਕਾਲ ਪੁਰਖ ਵੱਲੋਂ ਵਿੱਦਿਆ ਦੀ ਦਾਤ ਮਿਲਦੀ ਆ। ਜੇਕਰ ਕੋਈ ਸੁੱਖਾਂ ਦੀ ਪ੍ਰਾਪਤੀ ਵਾਸਤੇ ਇਸ ਬਾਣੀ ਨੂੰ ਪੜ੍ਹਦਾ ਆ ਤਾਂ ਉਸ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ। ਜੇਕਰ ਕੋਈ ਧਨ ਦੀ ਪ੍ਰਾਪਤੀ ਵਾਸਤੇ ਇਸ ਬਾਣੀ ਨੂੰ ਪੜ੍ਹਦਾ ਨਾ, ਤਾਂ ਉਸ ਨੂੰ ਧਨ ਦੀ ਪ੍ਰਾਪਤੀ ਹੁੰਦੀ ਆ। ਫਿਲਹਾਲ ਇਸ ਬਾਣੀ ਦੀ ਮਹੱਤਤਾ ਨੂੰ ਦਰਸਾਉਣ ਵਾਸਤੇ, ਇਸ ਬਾਣੀ ਦਾ ਲਾਭ ਦੱਸਣ ਵਾਸਤੇ ਆਪਾਂ ਇਸ ਬਾਣੀ ਦੀਆਂ ਦੋ ਤੁਕਾਂ ਦੇ ਅਰਥ ਕੀਤੇ ਨੇ। ਵੈਸੇ ਆਪਾਂ ਇਸ ਬਾਣੀ ਦੇ ਪੂਰੇ ਅਰਥ ਵੀ ਕਰ ਸਕਦੇ ਹਾਂ, ਪਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਆਪਾਂ ਬ੍ਰਹਮ ਕਵਚ ਦੀ ਬਾਣੀ ਦੇ ਅਰਥਾਂ ਦੇ ਉੱਪਰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂਗੇ। ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਆਪਾਂ ਬ੍ਰਹਮ ਕਵਚ ਦੀ ਬਾਣੀ ਦੇ ਅਰਥਾਂ ਦੇ ਉੱਪਰ ਇੱਕ ਵੱਖਰੀ ਵੀਡੀਓ ਬਣਾਈਏ, ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਬ੍ਰਹਮ ਕਵਚ ਪਾਰਟ 2 ਲਿਖ ਦਿਓ। ਆਪਾਂ ਜਲਦੀ ਤੋਂ ਜਲਦੀ ਇਸ ਬਾਣੀ ਦੇ ਅਰਥਾਂ ਦੇ ਉੱਪਰ ਇੱਕ ਵੱਖਰੀ ਵੀਡੀਓ ਲੈ ਕੇ ਆਵਾਂਗੇ। ਸੋ ਇਸ ਲਈ ਇਸ ਬਾਣੀ ਦੇ ਅਰਥਾਂ ਵਾਸਤੇ ਕਮੈਂਟਾਂ ਦੇ ਵਿੱਚ ਬ੍ਰਹਮ ਕਵਚ ਪਾਰਟ 2 ਲਿਖਣਾ ਨਾ ਭੁੱਲਿਓ। ਤੇ ਹੁਣ ਜੇਕਰ ਗੱਲ ਕਰੀਏ ਇਸ ਬਾਣੀ ਨੂੰ ਪੜ੍ਹੇ ਜਾਣ ਦੀ ਵਿਧੀ ਦੇ ਬਾਰੇ, ਇਸ ਬਾਣੀ ਨੂੰ ਪੜ੍ਹੇ ਜਾਣ ਦੀ ਮਰਿਆਦਾ ਦੇ ਬਾਰੇ, ਤਾਂ ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤ ਵੇਲੇ ਸਵੇਰੇ ਉੱਠਣਾ ਹੈ ਤੇ ਕੇਸੀ ਇਸ਼ਨਾਨ ਕਰਨਾ ਹੈ। ਤੇ ਕੇਸੀ ਇਸ਼ਨਾਨ ਕਰਨ ਤੋਂ ਬਾਅਦ ਇੱਕ ਪਾਰਟਿਕੂਲਰ ਜਗ੍ਹਾ ਦੇ ਉੱਪਰ ਹਰ ਰੋਜ਼ ਬੈਠ ਕੇ ਪਾਠ ਕਰਨਾ ਆ। ਪਾਠ ਕਰਨ ਦੀ ਜਗ੍ਹਾ ਜਿਹੜੀ ਆ ਉਹ ਕਦੀ ਵੀ ਨਹੀਂ ਬਦਲਣੀ ਤੇ ਪਾਠ ਕਰਨ ਤੋਂ ਪਹਿਲਾਂ ਥੱਲੇ ਇੱਕ ਕੱਪੜਾ ਵਿਛਾ ਲੈਣਾ ਆ ਤੇ ਉਹ ਕੱਪੜਾ ਜਿਹੜਾ ਵਾ ਸਿਰਫ ਉਦੋਂ ਹੀ ਵਰਤਣਾ ਵਾ ਜਦੋਂ ਤੁਸੀਂ ਪਾਠ ਕਰਨਾ ਆ। ਉਸ ਤੋਂ ਇਲਾਵਾ ਉਹ ਕੱਪੜਾ ਕਿਸੇ ਹੋਰ ਕੰਮ ਦੇ ਵਿੱਚ ਨਹੀਂ ਵਰਤਣਾ। ਪਾਠ ਨੂੰ ਹਮੇਸ਼ਾ ਤੁਸੀਂ ਭੁੰਜੇ ਬਹਿ ਕੇ ਕਰਨਾ ਵਾ, ਥੱਲੇ ਬਹਿ ਕੇ ਕਰਨਾ ਵਾ, ਕਦੀ ਵੀ ਸੋਫੇ, ਬੈੱਡ ਜਾਂ ਕੁਰਸੀ ਤੇ ਬਹਿ ਕੇ ਨਹੀਂ ਕਰਨਾ। ਪਾਠ ਨੂੰ ਹਮੇਸ਼ਾ ਉੱਚੀ ਬੋਲ ਕੇ ਕਰਨਾ ਵਾ। ਐਟਲੀਸਟ ਇੰਨਾ ਕੁ ਉੱਚੀ ਬੋਲੋ ਕਿ ਤੁਹਾਡੀ ਜਿਹੜੀ ਬੋਲ ਆ ਉਹ ਤੁਹਾਡੇ ਕੰਨਾਂ ਦੇ ਵਿੱਚ ਜਾਣ, ਮੂੰਹ ਰਾਹੀਂ ਤੁਸੀਂ ਬੋਲੋ ਤੇ ਕੰਨਾਂ ਰਾਹੀਂ ਉਸ ਪਾਠ ਨੂੰ ਸੁਣੋ। ਤੇ ਜਦੋਂ ਤੁਸੀਂ ਪਾਠ ਕਰਨਾ ਉਸ ਵੇਲੇ ਪਾਣੀ ਦਾ ਇੱਕ ਗਲਾਸ ਜਿਹੜਾ ਵਾ ਆਪਣੇ ਲਾਗੇ ਰੱਖ ਲੈਣਾ ਵਾ, ਤਾਂ ਜੋ ਉਸ ਪਾਠ ਦਾ ਜਿਹੜਾ ਅਸਰ ਹੈ ਨਾ ਉਸ ਪਾਣੀ ਦੇ ਵਿੱਚ ਚਲਾ ਜਾਵੇ ਤੇ ਉਹ ਪਾਣੀ ਜਿਹੜਾ ਵਾ ਜਲ ਬਣ ਜਾਵੇ, ਅੰਮ੍ਰਿਤ ਬਣ ਜਾਵੇ। ਤੇ ਫਿਰ ਤੁਸੀਂ ਉਸ ਜਲ ਨੂੰ, ਉਸ ਪਾਣੀ ਨੂੰ ਆਪਣੇ ਘਰ ਦੇ ਅੰਦਰ ਛਿੱਟਾ ਵੀ ਦੇ ਸਕਦੇ ਹੋ ਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਉਹ ਜਲ ਜਿਹੜਾ ਛਕਾ ਵੀ ਸਕਦੇ ਹੋ, ਪੀ ਵੀ ਸਕਦੇ ਹੋ। ਤੇ ਇਸ ਬਾਣੀ ਦਾ ਜਾਪ ਜਿਹੜਾ ਵਾ ਨਾ ਉਹ ਘੱਟੋ ਘੱਟ 32 ਵਾਰੀ ਕਰਨਾ ਆ ਤੇ ਵੱਧ ਤੁਸੀਂ ਜਿੰਨਾ ਮਰਜ਼ੀ ਪੜ੍ਹ ਸਕਦੇ ਜੇ। ਤੇ ਹਾਂ, ਦੂਜੀ ਗੱਲ, ਜਿਹੜਾ ਤੁਸੀਂ ਕੱਪੜੇ ਦੀ ਮੈਂ ਗੱਲ ਕਰ ਰਿਹਾ ਕਿ ਥੱਲੇ ਵਿਛਾਉਣਾ ਵਾ, ਧਿਆਨ ਰਵੇ ਕਿ ਉਸ ਕੱਪੜੇ ਦੇ ਉੱਪਰ ਕੋਈ ਹੋਰ ਨਾ ਬੈਠੇ, ਕਿਉਂਕਿ ਜਿਵੇਂ ਜਿਹੜਾ ਪਾਣੀ ਆ ਜੇ ਉਹ ਪਾਠ ਦਾ ਅਸਰ ਗ੍ਰਹਿਣ ਕਰਦਾ ਵਾ ਨਾ, ਤਾਂ ਉਹ ਕੱਪੜਾ ਵੀ ਉਸ ਬਾਣੀ ਦਾ ਅਸਰ ਗ੍ਰਹਿਣ ਕਰਦਾ ਵਾ ਜਿਹਦੇ ਉੱਪਰ ਬੈਠ ਕੇ ਤੁਸੀਂ ਪਾਠ ਕਰ ਰਹੇ ਹੋ। ਇਸ ਲਈ ਉਸ ਕੱਪੜੇ ਨੂੰ ਉਦੋਂ ਹੀ ਵਰਤੋ ਜਦੋਂ ਤੁਸੀਂ ਪਾਠ ਕਰਨਾ, ਉਹਨੂੰ ਥੱਲੇ ਵਿਛਾ ਕੇ ਵਰਤੋ। ਤੇ ਪਾਠ ਹਮੇਸ਼ਾ ਜਿਹੜਾ ਵਾ ਉਹ ਚੜ੍ਹਦੇ ਵੱਲ ਨੂੰ, ਪੂਰਬ ਵੱਲ ਨੂੰ ਮੂੰਹ ਕਰਕੇ ਕਰਨਾ ਵਾ। ਵੈਸੇ ਤਾਂ ਇਸ ਪਾਠ ਦੇ ਵਿੱਚ ਕੋਈ ਬੰਦਿਸ਼ ਨਹੀਂ ਆ ਕਿ ਤੁਸੀਂ ਇੰਨੇ ਦਿਨ ਪਾਠ ਕਰਨਾ ਹੀ ਕਰਨਾ ਆ। ਪਾਠ ਤੁਸੀਂ ਨਿਰੰਤਰ ਹਰ ਰੋਜ਼ ਪੜ੍ਹ ਸਕਦੇ ਹੋ, ਪਰ ਜੇਕਰ ਤੁਸੀਂ ਕਿਸੇ ਖਾਸ ਮਨਸ਼ਾ ਦੇ ਕਾਰਨ, ਕਿਸੇ ਖਾਸ ਮਨੋਕਾਮਨਾ ਨੂੰ ਲੈ ਕੇ ਪਾਠ ਕਰ ਰਹੇ ਹੋ ਨਾ, ਤਾਂ ਤੁਹਾਨੂੰ ਫਿਰ ਪਾਠ ਘੱਟੋ ਘੱਟ 40 ਦਿਨ ਕਰਨਾ ਪੈਣਾ ਆ। ਹੁਣ 40 ਦਿਨ ਕਰਨ ਵਾਸਤੇ ਕਿਉਂ ਕਿਹਾ ਜਾਂਦਾ ਆ? ਕਿਉਂਕਿ ਇਹ ਮੰਨਿਆ ਜਾਂਦਾ ਵਾ ਕਿ 40 ਦਿਨਾਂ ਦੇ ਵਿੱਚ ਇੱਕ ਵਾਰ ਸਰਸਵਤੀ ਜਿਹੜੀ ਆ ਉਹ ਆਪਣੀ ਜੀਭ ਦੇ ਉੱਪਰ ਆਉਂਦੀ ਆ, ਪਰ ਉਹ ਕਦੋਂ ਆਉਂਦੀ ਹੈ ਇਹਦੇ ਬਾਰੇ ਸਾਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਆਪਾਂ 40 ਦਿਨ ਇਹ ਪਾਠ ਕਰਨਾ ਵਾ ਤਾਂ ਜੋ ਉਹ ਸਰਸਵਤੀ ਜਿਹੜੀ ਆ ਸਿੱਧ ਹੋ ਸਕੇ ਤੇ ਆਪਾਂ ਜਿਸ ਮਨਸ਼ਾ ਨੂੰ ਲੈ ਕੇ, ਜਿਸ ਮਨੋਕਾਮਨਾ ਨੂੰ ਲੈ ਕੇ ਪਾਠ ਕਰ ਰਹੇ ਆ ਨਾ, ਸਾਡੀ ਉਹ ਪੂਰੀ ਹੋ ਸਕੇ। ਹੁਣ ਇੱਕ ਹੋਰ ਅਹਿਮ ਗੱਲ ਕਿ ਜੇਕਰ ਤੁਸੀਂ ਕਿਸੇ ਭਾਵਨਾ ਨੂੰ ਲੈ ਕੇ ਪਾਠ ਕਰ ਰਹੇ ਹੋ, 40 ਦਿਨ ਦਾ ਪਾਠ ਕਰ ਰਹੇ ਹੋ, ਤਾਂ ਯਾਦ ਰਵੇ ਕਿ ਪਾਠ ਕਰਨ ਦਾ ਸਮਾਂ ਵੀ ਫਿਰ ਇੱਕ ਹੀ ਹੋਣਾ ਚਾਹੀਦਾ ਵਾ। ਉਦਾਹਰਨ ਦੇ ਤੌਰ 'ਤੇ ਕਿ ਜਿਵੇਂ ਤੁਸੀਂ ਸਵੇਰੇ 4 ਵਜੇ ਉੱਠ ਕੇ ਪਾਠ ਕਰ ਰਹੇ ਹੋ, ਤਾਂ ਤੁਹਾਨੂੰ ਹਰ ਰੋਜ਼ ਫਿਰ 4 ਵਜੇ ਉੱਠ ਕੇ ਹੀ ਪਾਠ ਕਰਨਾ ਪੈਣਾ ਵਾ। 10-15 ਮਿੰਟ ਦਾ ਅੱਗਾ ਪਿੱਛਾ ਹੋ ਸਕਦਾ ਹੈ, ਕੋਈ ਗੱਲ ਨਹੀਂ, ਪਰ ਪਾਠ ਜਿਹੜਾ ਵਾ ਉਹ ਇੱਕ ਹੀ ਸਮੇਂ 'ਤੇ ਕਰਨਾ ਵਾ। ਤੇ ਜੇਕਰ ਕਿਸੇ ਵਜ੍ਹਾ ਕਾਰਨ ਤੁਹਾਡਾ ਕੋਈ ਨਾਗਾ ਪੈ ਜਾਂਦਾ ਵਾ, ਤੁਹਾਡੇ ਕੋਲ ਪਾਠ ਇੱਕ ਦਿਨ ਮਿਸ ਹੋ ਜਾਂਦਾ ਵਾ, ਤਾਂ ਤੁਹਾਨੂੰ ਫਿਰ ਸ਼ੁਰੂ ਤੋਂ ਸ਼ੁਰੂ ਕਰਨਾ ਪਊਗਾ, ਫਿਰ ਅਗਲੇ ਦਿਨ ਤੋਂ ਤੁਹਾਡੇ 40 ਦਿਨ ਸ਼ੁਰੂ ਕਰਨੇ ਆ। ਇਸ ਤੋਂ ਇਲਾਵਾ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਵਾ ਕਿ ਜਦੋਂ ਤੁਸੀਂ ਪਾਠ ਕਰਨ ਬੈਠੋ ਤਾਂ ਕਿਸੇ ਅਜਿਹੀ ਜਗ੍ਹਾ 'ਤੇ ਬੈਠੋ ਜਿੱਥੇ ਤੁਹਾਨੂੰ ਕੋਈ ਤੰਗ ਨਾ ਕਰੇ, ਭਾਵ ਕਿ ਤੁਹਾਡੇ ਸਾਹਮਣੇ ਨਾ ਕੋਈ ਲੰਘੇ, ਤੁਹਾਨੂੰ ਕੋਈ ਆਵਾਜ਼ ਦੇ ਕੇ ਬੁਲਾਵੇ ਨਾ, ਤੁਹਾਡੇ ਕੰਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਆਵਾਜ਼ ਨਾ ਪਵੇ। ਤੁਹਾਡਾ ਧਿਆਨ ਉਸ ਵੇਲੇ ਸਿਰਫ ਤੇ ਸਿਰਫ ਗੁਟਕਾ ਸਾਹਿਬ ਦੇ ਵਿੱਚ ਹੋਣਾ ਚਾਹੀਦਾ ਵਾ। ਤੇ ਜੇਕਰ ਤੁਹਾਨੂੰ ਪਾਠ ਕੰਠ ਆ, ਤੁਹਾਨੂੰ ਬਾਣੀ ਕੰਠ ਆ, ਤਾਂ ਤੁਸੀਂ ਅੱਖਾਂ ਨੂੰ ਬੰਦ ਕਰਕੇ ਮੂੰਹ ਰਾਹੀਂ ਪਾਠ ਬੋਲਣਾ ਤੇ ਕੰਨਾਂ ਰਾਹੀਂ ਸੁਣਨਾ ਆ। ਵੈਸੇ ਤੁਸੀਂ ਇਸ ਬਾਣੀ ਦਾ ਪਾਠ ਖੁੱਲ੍ਹੇ ਰੂਪ 'ਚ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਕਿਸੇ ਮਨੋਕਾਮਨਾ ਨੂੰ ਲੈ ਕੇ 40 ਦਿਨ ਦਾ ਪਾਠ ਆਰੰਭ ਕੀਤਾ ਹੈ ਤਾਂ ਫਿਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਤੁਹਾਨੂੰ ਵਿਸ਼ੇਸ਼ ਧਿਆਨ ਰੱਖਣਾ ਪਊਗਾ। ਉਦਾਹਰਨ ਦੇ ਤੌਰ ਤੇ ਜਿਵੇਂ ਆਪਣੇ ਪਾਠ ਨੂੰ ਗੁਪਤ ਰੱਖਣਾ ਹੈ, ਮਨ ਦੇ ਵਿੱਚ ਆਉਂਦੇ ਖਿਆਲਾਂ ਨੂੰ, ਮਨ ਦੇ ਵਿੱਚ ਆਉਂਦੀਆਂ ਬਿਰਤੀਆਂ ਨੂੰ ਸੰਕੋਚ ਕੇ ਰੱਖਣਾ ਹੈ, ਅਜਿਹੀਆਂ ਚੀਜ਼ਾਂ ਤੋਂ ਪਰਹੇਜ਼ ਰੱਖਣਾ ਵਾ ਜਿਹੜੀਆਂ ਤੁਹਾਡੇ ਮਨ ਨੂੰ ਭਟਕਾ ਸਕਦੀਆਂ ਵਾ, ਜਿਵੇਂ ਮੋਬਾਈਲ, ਟੀਵੀ ਜਾਂ ਕੋਈ ਅਜਿਹਾ ਸਾਹਿਤ ਨਾ ਪੜ੍ਹੋ ਜਿਹਦੇ ਕਰਕੇ ਤੁਹਾਡੇ ਮਨ ਦੇ ਅੰਦਰ ਵਿਕਾਰ ਪੈਦਾ ਹੋਣ। ਫਿਰ ਮੀਟ, ਆਂਡਾ, ਸ਼ਰਾਬ ਜਾਂ ਹੋਰ ਕਿਸੇ ਵੀ ਤਰ੍ਹਾਂ ਦਾ ਨਸ਼ੀਲਾ ਪਦਾਰਥ ਜਿਹੜਾ ਵਾ ਉਹ ਘਰ ਦੇ ਵਿੱਚ ਨਹੀਂ ਆਉਣ ਦੇਣਾ ਤੇ ਨਾ ਹੀ ਆਪ ਸੇਵਨ ਕਰਨਾ ਆ। ਇੱਥੋਂ ਤੱਕ ਕਿ ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਫਿਰ ਤੁਸੀਂ ਓਨੇ ਦਿਨ ਗ੍ਰਸਤ ਵੀ ਨਹੀਂ ਕਰਨੀ। ਕੋਸ਼ਿਸ਼ ਇਹ ਵੀ ਕਰੋ ਕਿ ਜਿਵੇਂ ਥੱਲੇ ਵਿਛਾਉਣ ਵਾਲਾ ਕੱਪੜਾ ਆਪਾਂ ਇੱਕ ਰੱਖਣਾ ਵਾ ਨਾ, ਤਾਂ ਇਸੇ ਤਰ੍ਹਾਂ ਪਾਠ ਕਰਨ ਵੇਲੇ ਜਿਹੜੇ ਆਪਾਂ ਕੱਪੜੇ ਪਾਉਣੇ ਆ ਨਾ, ਉਹ ਵੀ ਇੱਕ ਹੀ ਰਹਿਣ, ਹਰ ਰੋਜ਼ ਨਵੇਂ ਕੱਪੜੇ ਪਾ ਕੇ ਨਾ ਪਾਠ ਕੀਤਾ ਜਾਵੇ। ਹਾਂ, ਇਹ ਆ ਕਿ ਤੁਸੀਂ ਉਹਨਾਂ ਕੱਪੜਿਆਂ ਨੂੰ ਦੂਜੇ ਤੀਜੇ ਦਿਨ ਧੋ ਸਕਦੇ ਜੇ। ਹੁਣ ਆਪਾਂ ਅਕਸਰ ਇਹ ਵੀ ਦੇਖਦੇ ਹਾਂ ਕਿ ਬਹੁਤ ਵਾਰ ਲੋਕ ਜਦੋਂ ਪਾਠ ਕਰਦੇ ਆ ਨਾ ਤਾਂ ਆਪਣੇ ਲਾਗੇ ਧੂਫ ਅਗਰਬੱਤੀ ਵੀ ਜਗਾ ਲੈਂਦੇ ਆ, ਤਾਂ ਆਪਾਂ ਧੂਫ ਅਗਰਬੱਤੀ ਜਗਾਉਣ ਤੋਂ ਵੀ ਪਰਹੇਜ਼ ਕਰਨਾ ਵਾ। ਤੁਸੀਂ ਸੁਗੰਧੀ ਵਾਸਤੇ ਸ਼ੁੱਧ ਦੇਸੀ ਘਿਓ ਦੀ ਜੋਤ ਜਗਾ ਸਕਦੇ ਹੋ ਆਪਣੇ ਲਾਗੇ। ਫਿਰ ਇਸ ਤੋਂ ਇਲਾਵਾ ਜੇਕਰ ਤੁਸੀਂ 40 ਦਿਨ ਦਾ ਪਾਠ ਆਰੰਭ ਕਰ ਰਹੇ ਹੋ ਤਾਂ ਇਹਨਾਂ 40 ਦਿਨਾਂ ਦੇ ਵਿੱਚ ਤੁਸੀਂ 3 ਵਾਰ ਜਿਹੜੀ ਆ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਆ। ਇੱਕ ਦਿਨ ਉਸ ਦਿਨ ਜਦੋਂ ਆਪਾਂ ਪਾਠ ਦੀ ਸ਼ੁਰੂਆਤ ਕਰਨੀ ਆ ਉਦੋਂ ਵੀ ਦੇਗ ਤਿਆਰ ਕਰਕੇ ਅਰਦਾਸ ਕਰਨੀ ਆ ਕਿ ਅੱਜ ਤੋਂ ਅਸੀਂ ਆਪਣੇ ਪਾਠ ਜਿਹੜੇ ਆ ਆਰੰਭ ਕਰ ਰਹੇ ਆ। ਫਿਰ ਇੱਕ ਵਾਰ ਮੱਧ ਦੇ ਵਿੱਚ, ਭਾਵ ਕਿ ਵਿਚਕਾਰ ਜੇ ਆ ਕੇ ਇੱਕ ਵਾਰ ਦੇਗ ਤਿਆਰ ਕਰਨੀ ਆ, ਤੇ ਫਿਰ ਉਸ ਦਿਨ ਜਦੋਂ ਆਪਾਂ 40 ਦਿਨ ਦਾ ਪੂਰਾ ਭੋਗ ਪਾਉਣਾ ਵਾ ਉਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਆ ਉਹ ਤਿਆਰ ਕਰਨੀ ਆ। ਸੋ ਇਹ ਹੈ 40 ਦਿਨ ਪਾਠ ਕਰਨ ਦੀ ਵਿਧੀ। ਇਸ ਤੋਂ ਇਲਾਵਾ ਤੁਸੀਂ ਖੁੱਲ੍ਹਾ ਪਾਠ ਵੀ ਕਰ ਸਕਦੇ ਹੋ। ਜਿੰਨਾ ਜ਼ਿਆਦਾ ਪਾਠ ਕਰੋਗੇ ਉਨਾ ਜ਼ਿਆਦਾ ਲਾਭ ਪ੍ਰਾਪਤ ਹੋਊਗਾ। ਸੋ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਸਾਡੇ ਵੱਲੋਂ ਬਣਾਈ ਗਈ ਇਹ ਵੀਡੀਓ ਵਧੀਆ ਲੱਗੀ ਹੋਊਗੀ ਤੇ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲਿਆ ਹੋਊਗਾ। ਜੇਕਰ ਇੱਦਾਂ ਹੈ ਤਾਂ ਮੈਨੂੰ ਕਮੈਂਟ ਕਰਕੇ ਇੱਕ ਵਾਰ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਹੈ ਨਾ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਵਾ। ਤੇ ਹਾਂ, ਜੇਕਰ ਤੁਸੀਂ ਚਾਹੁੰਦੇ ਜੇ ਕਿ ਅਸੀਂ ਬ੍ਰਹਮ ਕਵਚ ਬਾਣੀ ਦੇ ਪਾਠ ਦੇ ਅਰਥਾਂ ਦੇ ਉੱਪਰ ਇੱਕ ਵੱਖਰੀ ਵੀਡੀਓ ਬਣਾਈਏ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿੰਦੇ ਹੋਏ ਨਾਲ ਬ੍ਰਹਮ ਕਵਚ ਪਾਰਟ 2 ਲਿਖਣਾ ਨਾ ਭੁੱਲਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਲੱਗਦਾ ਤੁਹਾਨੂੰ ਕਿ ਇਸ ਬਾਣੀ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਟੂਣਾ ਟੋਟਕਾ, ਜਾਦੂ ਮੰਤਰ ਜਾਂ ਜਿਹੜਾ ਕੀਤੇ ਕਰਾਇਆ ਇਹਦਾ ਬਹੁਤ ਦੌਰ ਚੱਲ ਰਿਹਾ ਵਾ ਤੇ ਇਹ ਜਿਹੜੀ ਬਾਣੀ ਆ ਨਾ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਅਸਰ ਕਰਦੀ ਹੈ। ਇਸ ਕਰਕੇ ਉਹਨਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਉਹ ਵੱਧ ਤੋਂ ਵੱਧ ਇਸ ਬਾਣੀ ਦਾ ਲਾਭ ਲੈ ਸਕਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਇੱਕ ਵਾਰ ਫਿਰ ਤੋਂ ਬਹੁਤ ਧੰਨਵਾਦ ਤੁਹਾਡਾ 5 ਲੱਖ ਸਬਸਕ੍ਰਾਈਬਰ ਨੂੰ ਪੂਰੇ ਕਰਨ ਵਾਸਤੇ। ਤੇ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਸਾਡੇ ਇੰਸਟਾਗ੍ਰਾਮ ਦੇ ਉੱਪਰ ਵੀ ਜ਼ਰੂਰ ਵਿਜ਼ਿਟ ਕਰੋ, ਕਿਉਂਕਿ YouTube ਦੇ ਉੱਪਰ ਤਾਂ ਆਪਣੇ 5 ਲੱਖ ਹੋ ਗਏ ਆ, ਪਰ ਇੰਸਟਾਗ੍ਰਾਮ ਦੇ ਉੱਪਰ ਆਪਾਂ ਤਕਰੀਬਨ 3.5 ਲੱਖ ਦੇ ਉੱਪਰ ਹੀ ਰੁਕੇ ਹੋਏ ਆ। ਸੋ ਇਸ ਕਰਕੇ ਤੁਸੀਂ ਮੇਰੇ ਨਾਲ ਸਿੱਧੀ ਗੱਲਬਾਤ ਕਰਨ ਵਾਸਤੇ ਵੀ ਇੰਸਟਾਗ੍ਰਾਮ ਦੇ ਉੱਪਰ ਆ ਸਕਦੇ ਹੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।